ਆ ਧੰਨ ਕਲਗੀਧਰ ਪਾਤਸ਼ਾਹ ਦਾ ਖੱਦਰ ਦਾ ਚਾਦਰਾ ਹੈ, ਇਹਨੂੰ ਗੂੜਾ ਨੀਲਾ ਰੰਗ ਚਾੜ੍ਹਨਾ ਹੈ। ਨਾਨਕ ਨਿਰੰਕਾਰੀ ਦੇ ਕੋਲੋਂ ਆਇਆ ਹੈ ਤੇ ਕਹਿੰਦੇ ਲਲਾਰੀ ਨੇ ਇਹ ਗੱਲ ਆਖੀ, ਰੰਗ ਪੱਕਾ ਲੈਣਾ ਕਿ ਕੱਚਾ ਓਏ? ਬਾਬੇ ਪੰਜਾਬੇ ਨੇ ਆਖਿਆ ਜਦੋਂ ਪੱਕੇ ਦੇ ਕੋਲੋਂ ਆਇਆ ਤੇ ਰੰਗ ਵੀ ਪੱਕਾ ਹੀ ਚਾਹੀਦਾ ਹੈ। ਤੇ ਗਾੜੀਓਂ ਜਵਾਬ ਮਿਲਿਆ, 2.5 ਕੋਹ ਜਾਵਾਂਗਾ, 2.5 ਕੋਹ ਆਵਾਂਗਾ, 2.5 ਕੋਹ ਜਾਵਾਂਗਾ, 2.5 ਕੋਹ ਆਵਾਂਗਾ। ਇਦਾਂ ਕਰਦਿਆਂ ਕਰਦਿਆਂ ਸਮਾਂ ਲੱਗੇਗਾ। ਇਹ ਬੱਚੇ ਨੂੰ ਬਾਹਰ ਲੈ ਜਾ ਜੋਧਿਆ, ਬਾਹਰ ਲੈ ਜਾ, ਇਹਨੂੰ ਬਾਹਰ ਲੈ ਜਾ। ਕੋਈ ਨਹੀਂ, ਤੂੰ ਫੜ ਲਾ, ਕੀ ਹੋਣ ਡਿਆ ਜੋਧਿਆ, ਸੇਵਾ ਹੀ ਆ, ਰੱਖ ਤੂੰ। ਉਹਨੇ ਆਖਿਆ 2.5 ਕੋਹ ਜਾਣਾ ਪਵੇਗਾ, 2.5 ਕੋਹ ਆਉਣਾ ਪਵੇਗਾ। ਗੁਰੂ ਕੇ ਸਿੱਖੋ, ਤੁਸੀਂ ਕਹਿੰਦੇ ਨਾ ਵੀ ਕਲਯੁਗ ਕਿੱਥੇ ਕੰਮ ਕਰਦਾ ਤੇ ਕਿੱਥੇ ਨਹੀਂ ਕਰਦਾ, ਇੱਥੇ ਵੀ ਕਿਸੇ ਵੇਲੇ ਕਰ ਜਾਂਦਾ। ਉਹ ਗੱਲ ਵੱਖਰੀ ਵੀ ਮੈਂ ਪਹਿਲਾਂ ਪੰਕਤੀਆਂ ਪੜ੍ਹੀਆਂ, ਜਤ ਪਹਾਰਾ ਧੀਰਜ ਸੁਨਿਆਰ, ਅਹਿਰਣ ਮਤ ਵੇਦ ਹਥਿਆਰ। ਇਹ 8 ਚੀਜ਼ਾਂ ਦਾ ਪਰਹੇਜ਼ ਕਰੇਗਾ ਤੇ ਫਿਰ ਗੱਲ ਬਣਦੀ ਹੈ। ਧਿਆਨ ਟਿਕਾਉਣਾ ਹੋਵੇ ਬੜਾ ਕੁਝ ਵੇਖਣਾ ਪੈਂਦਾ ਤੇ ਬੜਾ ਕੁਝ ਛੱਡਣਾ ਪੈਂਦਾ ਹੈ। ਕਹਿੰਦੇ ਨੇ ਲਲਾਰੀ ਨੇ ਆਖਿਆ ਜੇ ਤਾਂ ਕਰਨਾ ਰੰਗ ਪੱਕਾ, 2.5 ਕੋਹ ਜਾਣਾ ਪਵੇਗਾ, 2.5 ਕੋਹ ਆਉਣਾ ਪਵੇਗਾ। 2 ਦਿਨ ਜਾਂਦਿਆਂ ਲੱਗਣੇ ਨੇ, 2 ਦਿਨ ਆਉਂਦਿਆਂ ਲੱਗਣੇ ਨੇ, ਦਿਨ ਬਚੇ ਨੇ 4। ਫਿਰ 2 ਦਿਨ ਕੱਪੜਾ ਭਿਉਣਾ ਪਵੇਗਾ, 2 ਦਿਨ ਹੀ ਰੰਗ ਦੇਣਾ ਪਵੇਗਾ, 2 ਦਿਨ ਹੀ ਸੁਕਾਉਣਾ ਪਵੇਗਾ। ਤੁਹਾਡੀ ਗੱਲ 11 ਦਿਨਾਂ ਤੇ ਚਲੇ ਜਾਣੀ ਜੇ। ਜਾਓ ਪੁੱਛ ਕੇ ਆਓ, ਪੱਕਾ ਕਰਨਾ ਕਿ ਕੱਚਾ ਕਰਨਾ ਹੈ। ਧੰਨ ਕਲਗੀਧਰ ਪਾਤਸ਼ਾਹ ਨੂੰ ਬਾਬੇ ਪੰਜਾਬੇ ਨੇ ਆਖਿਆ, ਬਾਬਾ ਜੇ ਤਾਂ ਲੈਣਾ ਰੰਗ ਪੱਕਾ, ਦਿਨ ਲੱਗਣੇ 11। ਨਾਨਕ ਨਿਰੰਕਾਰੀ ਨੇ ਆਖਿਆ, ਪੰਜਾਬਿਆ ਮੈਂ ਅੰਮ੍ਰਿਤ ਵੇਲੇ ਚਲੇ ਜਾਣਾ ਹੈ, ਮੇਰੇ ਕੋਲ ਸਮਾਂ ਨਹੀਂ, ਮੈਂ ਨਾਨਕ ਨਿਰੰਕਾਰੀ ਦੇ ਭੈ ਵਿੱਚ ਚੱਲਦਾ ਹਾਂ। ਉਹਨੇ ਆਖਿਆ ਬਾਬਾ, ਉਹ ਲਲਾਰੀ ਕਹਿੰਦਾ ਏਡੀ ਛੇਤੀ ਨਹੀਂ ਹੋਵੇਗਾ। ਤੁਹਾਡੇ ਵਡੇਰੇ ਨੇ ਪੰਜਾਬੇ ਦੇ ਮੋਢੇ ਤੇ ਹੱਥ ਰੱਖ ਕੇ ਆਖਿਆ, ਪੰਜਾਬਿਆ ਜਾ ਲਲਾਰੀ ਨੂੰ ਕਹਿ ਮੱਟ ਦਾ ਢੱਕਣ ਚੁੱਕ, ਵਿੱਚ ਜਲ ਪਾ ਦੇ, ਢੱਕਣ ਦੇ ਦੇ, ਰੰਗ ਮੈਂ ਆਪਣੇ ਆਪ ਹੀ ਚਾੜ੍ਹ ਲਾਂਗਾ, ਮੈਨੂੰ ਚਾੜ੍ਹਨਾ ਆਉਂਦਾ ਹੈ। ਪੰਜਾਬਾ ਗਿਆ, ਇਹਨੇ ਲਲਾਰੀ ਨੂੰ ਆਖਿਆ ਢੱਕਣ ਚੁੱਕ, ਮੱਟ 'ਚ ਪਾਇਆ ਕੱਪੜਾ, ਵਿੱਚ ਸੁੱਟਿਆ ਜਲ। ਲਲਾਰੀ ਨੂੰ ਕਹਿੰਦਾ ਢੱਕਣ ਦੇ ਕੇ ਤੇ ਪਿਛਾਂਹ ਹੋ ਕੇ ਤੇ ਇਹ ਮਨ ਵਿੱਚ ਧਾਰ ਪਈ ਇਹਨੂੰ ਗੂੜਾ ਨੀਲਾ ਰੰਗ ਚਾੜ੍ਹਨਾ ਹੈ। ਲਲਾਰੀ ਨੇ ਮਨ ਵਿੱਚ ਧਿਆਇਆ ਉਹ ਗੂੜਾ ਨੀਲਾ ਰੰਗ ਚੜ੍ਹ ਜਾਏ। ਜਦੋਂ ਮੱਟ ਦਾ ਢੱਕਣ ਪੁੱਟਿਆ, ਭਾਫਾਂ ਆਉਂਦੀਆਂ ਤੇ ਡੰਡੇ ਦੇ ਨਾਲ ਖੱਦਰ ਦਾ ਕੱਪੜਾ ਉਤਾਂਹ ਨੂੰ ਕੀਤਾ, ਗੂੜਾ ਨੀਲਾ ਰੰਗ ਚੜ੍ਹ ਗਿਆ। ਉਹਨੇ ਨਿਚੋੜਿਆ, ਸੁਕਾਇਆ, ਉਹਦੀ ਤਹਿ ਮਾਰੀ, ਕਲਗੀਧਰ ਪਾਤਸ਼ਾਹ ਦੇ ਕੋਲ ਚਲਿਆ ਗਿਆ। ਮਹਾਰਾਜ ਮੇਰੇ ਤੋਂ ਭੁੱਲ ਹੋ ਗਈ, ਆ ਤੁਹਾਡਾ ਚੜ੍ਹਿਆ ਰੰਗ ਜੇ। ਨਾਨਕ ਨਿਰੰਕਾਰੀ ਨੇ ਆਖਿਆ ਲਲਾਰੀਆ ਮੰਗੋ ਕੀ ਚਾਹੀਦਾ ਈ? ਉਹਨੇ ਆਖਿਆ ਪਾਤਸ਼ਾਹ 12 ਸਾਲ ਤੋਂ ਕੋਈ ਬੱਚਾ ਨਹੀਂ, ਦੁਨੀਆ ਦੇ ਲਾਣੇਦਾਰ ਲੋਕ ਮੂੰਹ ਨਹੀਂ ਲਾਉਂਦੇ, ਤੁਹਾਡਾ ਵਡੇਰਾ ਤਰੁੱਠਾ। ਚੌਥੇ ਖੰਡ ਵਿੱਚੋਂ ਬੋਲਿਆ, ਸਰਮ ਖੰਡ ਕੀ ਬਾਣੀ ਜੋਰ, ਤਿੱਥੇ ਹੋਰ ਨਾ ਕੋਈ ਹੋਰ, ਉਹ ਜਾ ਤੇਰੇ ਪਚੰਗ ਫੌਜ ਆਵੇਗੀ, 22 ਸਾਲਾਂ ਦਾ ਹੋਵੇਗਾ, ਉਹਨੂੰ ਵਿਆਹੁਣ ਵਾਸਤੇ ਜਾਈਂ, ਤੇਰੇ ਘਰ ਲਲਾਰੀਆਂ ਦੀ ਧੀ ਆਵੇਗੀ ਤੇ ਆਉਣ ਤੋਂ ਪਹਿਲਾਂ ਉਹਦੇ ਮੋਢੇ ਤੇ ਹੱਥ ਰੱਖ ਕੇ ਆਖੀਂ, ਧੀਏ ਸਾਰਾ ਕੁਝ ਕਰੀਂ ਪਰ ਸ਼ੰਕਾ ਨਾ ਕਰੀਂ, ਜਾ ਲੈ ਜਾ, ਮੈਂ ਰੰਗ ਆਪਣੇ ਆਪ ਹੀ ਚਾੜ੍ਹ ਦਿਆ ਕਰਾਂਗਾ। ਮੁੜ ਕੇ ਲਲਾਰੀ ਨੇ ਮੱਟ ਵਾਸਤੇ ਰੰਗ ਨਹੀਂ ਲਿਆਂਦਾ। ਤੁਸਾਂ ਪੱਗ ਦੇਣੀ, ਪੱਗ ਦੇ ਕੇ ਤੁਸਾਂ ਕਹਿਣਾ ਆਹ ਰੰਗ ਚਾੜ੍ਹ ਦੇ, ਉਹਨੇ ਖਲੋ ਕੇ ਅਰਦਾਸ ਕਰ ਦੇਣੀ, ਮਾਲਕਾ ਰੰਗ ਚੜ੍ਹ ਦੇ, ਰੰਗ ਚੜ੍ਹ ਦਿਆ ਕਰਨਾ। 22 ਸਾਲ ਰੰਗ ਚੜ੍ਹਦਾ ਰਿਹਾ, 22 ਸਾਲ। 22 ਸਾਲਾਂ ਬਾਅਦ ਜਦੋਂ ਪੁੱਤਰ ਨੂੰ ਵਿਆਹ ਕੇ ਆਇਆ, ਲਲਾਰੀਆਂ ਦੀ ਧੀ ਆਈ, ਉਹਨੇ ਮੱਥੇ ਤੇ ਹੱਥ ਮਾਰ ਕੇ ਸਿਰ ਦੇ ਸਾਈ ਨੂੰ ਪੁੱਛਿਆ, ਉਹ ਸਿਰ ਦਿਆ ਸਾਈਆਂ, ਮੇਰਾ ਪਿਓ ਵੀ ਲਲਾਰੀ, ਸਾਡੇ ਘਰ ਗੱਡਿਆਂ ਦੇ ਗੱਡੇ ਰੰਗ ਆਉਂਦਾ ਹੈ, ਤੁਹਾਡੇ ਘਰ ਰੰਗ ਹੀ ਕੋਈ ਨਹੀਂ ਆਉਂਦਾ ਤੇ ਇੰਨੇ ਗਾਹਕ ਆਉਂਦੇ ਨੇ, ਮੇਰੀ ਸਮਝ ਤੋਂ ਬਾਹਰ ਹੈ। ਉਹਨੇ ਕਲਾਵੇ 'ਚ ਲੈ ਕੇ ਆਖਿਆ, ਗੱਲ ਕਿਸੇ ਦੇ ਸਮਝ ਨਹੀਂ ਆਵੇਗੀ, ਜਿੰਨੇ ਮੱਟ ਨੂੰ ਕਿਰਪਾ ਕੀਤੀ ਉਹ ਵੀ ਸਮਝ ਤੋਂ ਬਾਹਰ ਹੈ, ਉਹ ਵਿਰਲੇ ਦੀ ਥੋੜੀ ਆਵੇਗਾ। ਸ਼ੇਰਨੀ ਦਾ ਦੁੱਧ ਸੋਨੇ ਦੇ ਬਰਤਨ 'ਚ ਸਮਾਉਂਦਾ ਜੇ, ਹਿਰਦਾ ਕਿੱਡਾ ਵਿਸ਼ਾਲ ਹੋਵੇਗਾ, ਜਿਹਦੇ ਵਿੱਚ ਨਾਮ ਜਾਂਦਾ ਜੇ ਤੇ ਨਾਮ ਦੇ ਹੀ ਆਸ ਨੇ ਸ਼ੇਰਨੀ ਜਿਉਂਦੀ ਜੇ। ਇਹ ਤੁਸੀਂ ਵੇਖ ਲਿਓ, ਹਿਰਦਾ ਕਿੱਡਾ ਕੁ ਸਾਫ਼ ਕਰਨਾ ਹੈ, ਹਿਰਦੇ ਨੂੰ ਕਿੱਡਾ ਕੁ ਵੱਡਾ ਬਣਾਉਣਾ ਹੈ। ਜਿੱਡਾ ਵੱਡਾ ਹਿਰਦਾ ਬਣਾਓਗੇ ਓਡਾ ਹੀ ਵੱਡਾ ਹਿਰਦਾ ਬਣ ਜਾਵੇਗਾ। ਉਹਦੇ ਮਨ ਵਿੱਚ ਸ਼ੰਕਾ ਆਇਆ, ਕਬੀਰ ਬੇੜਾ ਜਰਜਰਾ, ਫੂਟੇ 6000, ਹਰੂਏ ਹਰੂਏ ਤਰ ਗਏ ਡੂਬੇ ਜਿਣ ਸਿਰ ਪਾਰ। ਇਹ ਕਿੱਦਾਂ ਚੜ ਗਿਆ, ਮੈਂ ਚੁੱਕ ਕੇ ਵੇਖਾਂਗੀ। ਇਹਨੇ ਜਦੋਂ ਮੱਟ ਤੋਂ ਢੱਕਣ ਚੁੱਕਿਆ, ਮੁੜ ਕੇ ਰੰਗ ਨਹੀਂ ਚੜਿਆ ਤੇ ਅੱਜ ਵੀ ਮੂਧਾ ਪਿਆ ਜੇ। ਜਿਹੜੇ ਗੱਲ ਨਹੀਂ ਮੰਨਦੇ ਇਹਦਾ ਹੀ ਮੂਧੇ ਪਏ ਹੁੰਦੇ ਨੇ। ਬਾਬਾ ਕਬੀਰ, ਬਾਬਾ ਫਰੀਦ ਜੀ ਤੁਰੇ ਜਾਂਦੇ ਸਨ, ਕੰਜਰੀ ਦਾ ਨਾਚ ਲੱਗਾ, ਜਿਹੜੇ ਲੋਕ ਸ਼ੌਂਕ ਨਾਲ ਵੇਖਦੇ ਨੇ, ਸ਼ੌਂਕ ਦਾ ਨਾਲ ਬਾਬਾ ਜੀ ਤੁਰੇ ਜਾਂਦੇ ਨੇ। ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੂਏ ਬੇਹਠ। ਅੰਦਰੋਂ ਆਵਾਜ਼ ਆਈ, ਜਿਨ੍ਹਾਂ ਅੱਖਾਂ ਨੇ ਦੁਨੀਆ ਦੇ ਲਾਣੇਦਾਰ ਲੋਕਾਂ ਨੂੰ ਮੋਹਿਆ, ਉਹਨਾਂ ਅੱਖਾਂ ਨੂੰ ਮੈਂ ਆਪਣੀਆਂ ਅੱਖਾਂ ਨਾਲ ਵੇਖਿਆ। ਇੱਕ ਕਜਲੇ ਦੀ ਧਾਰੀ ਨਹੀਂ ਸਨ ਚੱਲਦੇ, ਵੇਸਵਾ ਗੋਲੀ ਨੂੰ ਕੁੱਟਦੀ ਐ। ਗੋਲੀ ਨੂੰ ਬਾਬੇ ਫਰੀਦ ਨੇ ਪੁੱਛਿਆ, ਧੀਏ ਕੀ ਗੱਲ ਐ, ਕੁੱਟ ਖਾਈ ਜਾਨੀ ਐ? ਕਹਿੰਦੀ, ਬਾਬਾ ਮੇਰੀ ਗਲਤੀ ਐ, ਵੇਸਵਾ ਦੇ ਤਨ ਦੇ ਵਪਾਰੀ ਆਉਣੇ ਸਨ, ਇਹਨੇ ਰਾਤ ਨੂੰ ਸੁਰਮਾ ਪੀਆ, ਉਹਦੇ 'ਚ ਰੜਕ ਛੱਡ ਦਿੱਤੀ, ਮੇਰੀ ਅੱਖ ਵਿੱਚ ਪਈ ਤੇ ਰਾਤ ਨੂੰ ਪਾਣੀ ਵਗਿਆ, ਮੇਰਾ ਮੁੱਲ ਨਾ ਲੱਗਾ, ਮੈਂ ਤਾਂ ਕਰਕੇ ਮਰਦੀ ਆਂ। ਬਾਬੇ ਨੇ ਸ਼ਲੋਕ ਉਚਰਨ ਕਰ ਦਿੱਤਾ, ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਖੀ ਸੂਏ ਬੇਹਠ। ਉਹਦੀ ਖੋਪਰੀ ਦੇ ਵਿੱਚ ਪੰਛੀਆਂ ਨੇ ਆਲਣੇ ਪਾਏ, ਜਿਵੇਂ ਹਲਕੇ ਕੁੱਤੇ ਨੂੰ ਨਹੀਂ ਸੁੱਟ ਦੇਈਦਾ। ਦੁਨੀਆ ਦੇ ਲਾਣੇਦਾਰ ਲੋਕਾਂ ਨੇ ਵੇਸਵਾ ਨੂੰ ਸੁੱਟਿਆ, ਉਧਰ ਦੀ ਬਾਬਾ ਫਰੀਦ ਲੰਘਿਆ, ਪੰਛੀਆਂ ਨੇ ਖੋਪਰ 'ਚ ਆਲਣੇ ਪਾਏ ਤੇ ਅੱਖ ਦੇ ਨਾਲ ਹੀ ਬਾਹਰ ਥਾਂ ਜਾਂਦੇ ਸਨ। ਇਹ ਬਾਬੇ ਫਰੀਦ ਦੇ ਅੰਦਰ ਦੀ ਹੂਕ ਹੈ। ਜਿਨ੍ਹਾਂ ਦੇ ਅੰਦਰ ਦੀ ਹੂਕ ਨਿਕਲ ਗਈ, ਉਹ ਪਰਮਾਤਮਾ ਵਿੱਚ ਅਭੇਦ ਹੋ ਗਏ। ਜਿਨ੍ਹਾਂ ਦੇ ਹਿਰਦੇ 'ਚੋਂ ਪਰਮਾਤਮਾ ਦੇ ਨਾਮ ਦੀ ਸੋਝੀ ਆ ਗਈ, ਉਹ ਕੌਮਾਂ ਜਿਉਂਦੀਆਂ ਰਹਿ ਗਈਆਂ। ਜਿਹੜੇ ਆਪਣੇ ਵਡੇਰਿਆਂ ਨੂੰ ਯਾਦ ਕਰਦੇ ਨੇ, ਉਹਨਾਂ ਕੌਮਾਂ ਨੂੰ ਦੁਨੀਆ ਯਾਦ ਕਰਦੀ ਹੈ। ਤੁਸੀਂ ਆਪਣੇ ਵਡੇਰਿਆਂ ਨੂੰ ਯਾਦ ਕਰਦੇ ਹੋ। ਗੁਰੂ ਕੇ ਸਿੱਖੋ, ਵੱਡ ਵਡੇਰਿਆਂ ਦੇ ਨਮਸਕਾਰ, ਜਿਨ੍ਹਾਂ ਦੇ ਅਸਥਾਨਾਂ ਤੇ ਆ ਕਰਕੇ ਤੁਸੀਂ ਮਨ ਬਿਰਤੀਆਂ ਇਕਾਗਰ ਕਰਕੇ ਟਿਕਦੇ ਹੋ। ਕੋਟਨ ਕੋਟ ਧੰਨਵਾਦ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ, ਤੁਹਾਡੀਆਂ ਰੱਬ ਵਰਗੀਆਂ ਸਿੱਖ ਸੰਗਤਾਂ ਦਾ, ਜਿਨ੍ਹਾਂ ਮਨੋਂ ਬਿਰਤੀਆਂ ਇਕਾਗਰ ਕਰਕੇ ਸੁਣਿਆ, ਤੁਹਾਡਾ ਧੰਨਵਾਦ। ਜੀਓ ਆਇਆਂ ਨੂੰ। ਗੁਰਮਤਿ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।